ਰੰਗ ਮਾਨ। ਸਾਚਾ ਸਾਹਿਬ ਸਤ ਨਿਰਵਾਣ, ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਨ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਨ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਤ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆਓ ਜੁਗੋ ਜੁਗੋ ਅਟੱਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗੁਰੂ ਪਾਤਸ਼ਾਹ ਨੇ ਆਪਾਂ ਨੂੰ ਅੱਜ ਬਹੁਤ ਵੱਡੀਆਂ ਖੁਸ਼ੀਆਂ ਬਖਸ਼ੀਆਂ ਨੇ ਪਰਿਵਾਰ ਨੂੰ, ਲੜਕੀ ਦੇ ਲੜਕੇ ਨੂੰ, ਲੜਕੀ ਦੇ ਲੜਕੇ ਦੇ ਪਰਿਵਾਰ ਨੂੰ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਰੇ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਤੇ ਸਾਧ ਸੰਗਤ ਜੀ, ਅੱਜ ਆਪਾਂ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਸਾਰੀ ਸੰਗਤ ਜੋ ਬੈਠੇ ਹਾਂ, ਕਿਉਂਕਿ ਸਾਡਾ ਜਿਹੜਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹ ਸਰਬ ਸਾਂਝੀ ਬਾਣੀ ਸਾਰਿਆਂ ਦੀ ਹੈ, ਇਹ ਸਾਡੀ ਕਿਸੇ ਇਕੱਲਿਆਂ ਦੀ ਨਹੀਂ ਹੈ। ਇਹ ਸਰਬ ਸਾਂਝੀ ਬਾਣੀ ਸਾਰਿਆਂ ਦੀ ਹੈ। ਕੋਈ ਹਿੰਦੂ ਆਵੇ, ਸਿੱਖ ਆਵੇ, ਈਸਾਈ ਆਵੇ, ਮੁਸਲਮਾਨ ਆਵੇ। ਕਈ ਵਾਰ ਸਾਨੂੰ ਪੁੱਛਦੇ ਆ, ਬਾਬਾ ਜੀ ਕਿਹੜੀ ਜਾਤ ਦਾ ਬੰਦਾ ਵਿਆਹੁਣ ਆਇਆ? ਮੈਂ ਕਿਹਾ ਸਾਡੇ ਗੁਰੂ ਘਰ ਵਿੱਚ ਜਾਤ ਹੈ ਨਹੀਂ ਕੋਈ, ਜਿਹੜਾ ਵੀ ਆਇਆ ਗੁਰੂ ਨੇ ਗਲ ਨਾਲ ਲਾਉਣਾ। ਕੋਈ ਆਵੇ, ਸਾਡਾ ਕੰਮ ਹੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸਾਡਾ ਗੁਰੂ ਸਰਬੱਤ ਦਾ ਭਲਾ ਮੰਗਦਾ ਹੈ। ਜਦੋਂ ਸਾਧ ਸੰਗਤ ਜੀ, ਮੈਂ ਪੰਜ ਕੁ ਮਿੰਟ ਲੈਣੇ ਆ, ਗਰਮੀ ਦਾ ਸਮਾਂ ਹੈ, ਸਮਾਂ ਪਹਿਲਾਂ ਵੀ ਜ਼ਿਆਦਾ ਹੋ ਗਿਆ। ਜਦੋਂ ਅਕਬਰ ਬਾਦਸ਼ਾਹ ਨਾ ਤੀਜੇ ਪਾਤਸ਼ਾਹ ਕੋਲ ਆਇਆ, ਕਹਿੰਦਾ ਮਹਾਰਾਜ ਕਿਰਪਾ ਕਰੋ। ਕਹਿੰਦੇ ਸਿੱਖਾਂ ਨੇ ਕਿਹਾ ਵੀ ਰਾਜਾ ਆਇਆ ਦੁਨੀਆ ਦਾ। ਮਹਾਰਾਜ ਕਹਿੰਦੇ ਪਹਿਲਾਂ ਪੰਗਤ ਵਿੱਚ ਬਿਠਾਓ ਜਿੱਥੇ ਗੁਰੂ ਦਾ ਲੰਗਰ ਹੈ। ਜੇ ਤਾਂ ਰਾਜਾ ਹੋਇਆ ਸਹੀ ਤਾਂ ਪੰਗਤ ਬਹਿ ਜੂ, ਜੇ ਉਹ ਹੰਕਾਰੀ ਫਿਰ ਸੰਗਤ ਵਿੱਚ ਨਹੀਂ ਬੈਠੂਗਾ। ਤੇ ਜਦੋਂ ਸਾਧ ਸੰਗਤ ਜੀ ਸੰਗ ਪੰਗਤ ਵਿੱਚ ਬੈਠ ਕੇ ਬਾਦਸ਼ਾਹ ਨੇ ਉਹ ਲੰਗਰ ਛਕਿਆ ਗੁਰੂ ਘਰ ਦਾ, ਉਹ ਬੜਾ ਪ੍ਰਸੰਨ ਹੋਇਆ, ਕਹਿੰਦਾ ਵੀ ਇਹੋ ਜਿਹਾ ਲੰਗਰ ਮੈਂ ਕਦੇ ਆਪਣੇ ਰਾਜ ਵਿੱਚ ਨਹੀਂ ਛਕਿਆ ਜਿਹੋ ਜਿਹਾ ਮੈਂ ਅੱਜ ਗੁਰੂ ਘਰ ਦਾ ਲੰਗਰ ਛਕਿਆ। ਖੁਸ਼ ਹੋ ਕੇ ਮਹਾਰਾਜ ਨੇ ਕਹਿੰਦਾ ਕਹਿੰਦਾ ਮਹਾਰਾਜ ਕਿਰਪਾ ਕਰੋ, ਮੈਂ ਗੁਰੂ ਘਰ ਨੂੰ ਜ਼ਮੀਨ ਦਾਨ ਕਰਨੀ ਹੈ। ਇੱਥੇ ਬਹੁਤ ਵੱਡੇ ਵੱਡੇ ਲੰਗਰ ਚੱਲਦੇ ਆ। ਤੇ ਗੁਰੂ ਪਾਤਸ਼ਾਹ ਨੇ ਬਚਨ ਕੀਤਾ, ਕਹਿੰਦੇ ਰਾਜਾ ਇਹ ਲੰਗਰ ਤੇਰੇ ਰਾਜ ਨਾਲ ਨਹੀਂ ਚੱਲ ਰਿਹਾ। ਆਖੋ ਸਤਨਾਮ। ਇਹ ਆ ਬੈਠੀਆਂ ਸੰਗਤਾਂ ਗੁਰੂ ਦੀਆਂ, ਆ ਬੈਠੇ ਆ ਸਿੱਖ, ਲੰਗਰ ਚੱਲਦਾ ਇਹਨਾਂ ਦੀ ਕਿਰਪਾ ਦੇ ਨਾਲ। ਪਰ ਤੈਨੂੰ ਇੱਕ ਬੇਨਤੀ ਕਰਦੇ ਆ, ਤੇਰੇ ਰਾਜ ਵਿੱਚ ਇੱਕ ਬੜਾ ਵੱਡਾ ਜ਼ੁਲਮ ਹੋ ਰਿਹਾ। ਰਾਜਾ ਕਹਿੰਦਾ ਜੀ ਉਹ ਕਿਹੜਾ? ਕਹਿੰਦੇ ਤੇਰੇ ਰਾਜ ਦੇ ਵਿੱਚ ਬੰਦਾ ਮਰ ਜਾਂਦਾ, ਔਰਤ ਨੂੰ ਜੀਂਦਾ ਸਾੜਿਆ ਜਾਂਦਾ। ਆਖੋ ਸਤਨਾਮ। ਔਰਤ ਨੂੰ ਕਿਉਂ ਜੀਂਦਾ ਸਾੜਿਆ ਜਾਂਦਾ? ਸਾਧ ਸੰਗਤ ਜੀ ਕਹਿੰਦੇ ਤੇਰੇ ਰਾਜ ਵਿੱਚ ਬਹੁਤ ਵੱਡਾ ਪਾਪ ਹੋ ਰਿਹਾ, ਔਰਤ ਨੂੰ ਜੀਂਦਾ ਸਾੜਿਆ ਜਾ ਰਿਹਾ। ਜੇ ਤੂੰ ਕੋਈ ਦਾਨ ਕਰਨਾ, ਜੇ ਕੋਈ ਪੁੰਨ ਕਰਨਾ, ਤਾਂ ਇਸ ਔਰਤ ਨੂੰ ਬਚਾ, ਇਸ ਔਰਤ ਨੂੰ ਬਚਾ, ਕਿਉਂਕਿ ਇਸ ਔਰਤ ਦੇ, ਇਸ ਸਾਡੀ ਧੀ ਦੇ ਕੁੱਖ ਤੋਂ ਪੈਦਾ ਹੋਏ ਯੋਧੇ ਸੂਰਮੇ ਸੰਤ ਭਗਤ ਗੁਰੂ ਪੀਰ ਇਸ ਕੁੱਖ ਤੋਂ ਪੈਦਾ ਹੋਏ ਨੇ, ਪਰ ਅੱਜ ਇਹਨੂੰ ਮਾਰਿਆ ਜਾ ਰਿਹਾ, ਇਸ ਧੀ ਨੂੰ ਮਾਰਿਆ ਜਾ ਰਿਹਾ। ਕਿਉਂ ਮਾਰਿਆ ਜਾ ਰਿਹਾ ਧੀ ਨੂੰ? ਸਾਧ ਸੰਗਤ ਜੀ ਅਸੀਂ ਮਰ ਗਏ, ਅਸੀਂ ਇਹਨਾਂ ਦੀ ਕੁੱਖ ਤੋਂ ਪੈਦਾ ਹੋਏ ਆ, ਸੰਤ ਇਹਨਾਂ ਦੀ ਕੁੱਖ ਤੋਂ ਪੈਦਾ ਹੋਇਆ, ਗੁਰੂ ਇਹਨਾਂ ਦੀ ਕੁੱਖ ਤੋਂ ਪੈਦਾ ਹੋਇਆ, ਸੂਰਮਾ ਦੀ ਕੁੱਖ ਤੋਂ ਪੈਦਾ ਹੋਇਆ। ਅੱਜ ਧੀ ਨੂੰ ਧੱਕੇ ਕੀ ਕਰੂਗਾ ਸਮਾਜ? ਅੱਜ ਆਪਾਂ ਕਹਿੰਦੇ ਹਾਂ ਨਸ਼ੇ ਦੇ ਦੌਰ ਚੱਲਦੇ ਆ ਜੀ, ਨਸ਼ਾ ਕਿਵੇਂ ਬੰਦ ਕਰੀਏ? ਜੇ ਪਿਆਰਿਓ ਨਸ਼ਾ ਬੰਦ ਕਰਨਾ ਦੁਨੀਆ ਤੇ ਇੱਕੋ ਹੀ ਰਸਤਾ ਹੈ, ਤਾਂ ਧੀ ਨੂੰ ਬਚਾਓ, ਧੀ ਨੂੰ ਬਚਾਓ। ਗੁਰੂ ਕਲਗੀਧਰ ਪਾਤਸ਼ਾਹ ਨੂੰ ਆਪਣਾ ਪਿਤਾ ਬਣਾਓ, ਮਾਤਾ ਸਾਹਿਬ ਕੌਰ ਨੂੰ ਆਪਣੀ ਮਾਂ ਬਣਾਓ। ਜੇ ਆਪਣੇ ਧਰਮ ਨੂੰ ਬਚਾਉਣਾ, ਜੇ ਨਸ਼ੇ ਤੋਂ ਦੇਸ਼ ਨੂੰ ਬਚਾਉਣਾ। ਅਸੀਂ ਆਪਣੇ ਗੁਰੂ ਨੂੰ ਭੁੱਲ ਬੈਠੇ, ਅਸੀਂ ਆਪਣੇ ਗੁਰੂ ਦਾ ਰਸਤਾ ਹੀ ਛੱਡ ਦਿੱਤਾ। ਸਾਡੀਆਂ ਮਾਵਾਂ ਕਿਹੜੀਆਂ ਨੇ? ਜਿਹੜੀਆਂ ਮਾਵਾਂ ਨੇ ਕੀਤਾ ਕੱਖ ਨਹੀਂ, ਉਹ ਮਾਵਾਂ ਦੇ ਜਾ ਕੇ ਆਪਾਂ ਨੱਕਾਂ ਰਗੜੀ ਜਾਂਦੇ ਨੇ। ਉਹ ਜਿਹੜੀ ਮਾਂ ਦੀ ਕੁੱਖ ਵਿੱਚ ਮਾਂ ਨੇ ਮਾਤਾ ਸਾਹਿਬ ਕੌਰ ਨਾਲ ਬੇਨਤੀ ਕੀਤੀ, ਪਾਤਸ਼ਾਹ ਮੈਂ ਦੁਨੀਆ ਤੋਂ ਏਦਾਂ ਹੀ ਚਲੀ ਜਾਊਂਗੀ, ਮੇਰੀ ਕੁੱਖ ਤੋਂ ਕੋਈ ਲਾਲ ਪੈਦਾ ਨਹੀਂ ਹੋਇਆ, ਮੈਂ ਦੁਨੀਆ ਵਿੱਚ ਏਦਾਂ ਹੀ ਜਾਊਂਗੀ। ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਤੂੰ ਏਦਾਂ ਨਹੀਂ ਜਾਂਦੀ, ਤੂੰ ਨਹੀਂ ਏਦਾਂ ਜਾਂਦੀ। ਕਹਿੰਦੇ ਤੇਰੀ ਝੋਲੀ ਵਿੱਚ ਅਸੀਂ ਪੰਥ ਖਾਲਸਾ ਪਾਵਾਂਗੇ।
ਪੰਥ ਖਾਲਸਾ ਤੇਰਾ ਪੁੱਤਰ ਹੋਊਗਾ। ਉਹ ਸਾਡੀ ਮਾਂ ਆ, ਉਹ ਸਾਡੀ ਮਾਂ ਅੱਜ ਸਾਨੂੰ ਬਾਹਾਂ ਅੱਡ ਅੱਡ ਕੇ ਉਡੀਕਦੀ ਆ। ਉਹ ਮੇਰੇ ਪੁੱਤਰੋ ਆ ਜਾਓ, ਮੇਰੀ ਧੀਓ ਆ ਜਾਓ, ਸਾਨੂੰ ਆਪਣੀ ਮਾਂ ਬਣਾਓ, ਮੈਂ ਤੁਹਾਡੇ ਵਾਸਤੇ ਚਿੱਠੀਆਂ ਲੈ ਕੇ ਬੈਠੀ ਹਾਂ। ਗੁਰੂ ਕਲਗੀਧਰ ਪਾਤਸ਼ਾਹ ਦੇ ਦੋ ਲਫ਼ਜ਼ ਸਾਨੂੰ ਮਿਲਦੇ ਨੇ। ਸਾਡਾ ਪਿਤਾ ਵੀ ਹੈ ਗੁਰੂ ਕਲਗੀਧਰ ਪਾਤਸ਼ਾਹ ਔਰ ਸਾਡਾ ਗੁਰੂ ਵੀ ਹੈ ਬਸਮਾ। ਕੀ ਆਪਾਂ ਭੁੱਲ ਗਏ? ਸਾਧ ਸੰਗਤ ਜੀ, ਸਾਡੇ ਗੁਰੂ ਪਾਤਸ਼ਾਹ ਕੋਈ ਜਾਤ ਪਾਤ ਨਹੀਂ ਹੈ। ਸਾਰੀ ਦੁਨੀਆ ਇੱਕੋ ਹੀ ਰਸਤੇ ਵਿੱਚੋਂ ਆ ਰਹੀ ਆ, ਇੱਕੋ ਹੀ ਰਸਤਾ ਹੈ, ਗੁਰੂ ਪਾਤਸ਼ਾਹ ਇੱਕੋ ਹੀ ਆ। ਆਪਾਂ ਸਾਰਿਆਂ ਨੇ ਇਸ ਗੁਰੂ ਨੂੰ ਮਿਲਣਾ ਹੈ। ਸਾਧ ਸੰਗਤ ਜੀ ਆਓ, ਦਾਸ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਆਪਾਂ ਰਲ ਮਿਲ ਕੇ ਸਾਰੇ ਧੀਆਂ ਦਾ ਸਾਥ ਦਈਏ ਤੇ ਸਾਧ ਸੰਗਤ ਜੀ ਧੀਆਂ ਨੂੰ ਕੋਈ ਮਾਰੇ ਨਾ ਕੁੱਖਾਂ ਦੇ ਵਿੱਚ, ਜੀਂਦਿਆਂ ਨੂੰ ਮਾਰੇ ਨਾ। ਕਿਉਂ ਮਾਰਦਾ ਅਗਲਾ? ਕਿਉਂਕਿ ਵਿਆਹਣੀਆਂ ਔਖੀਆਂ ਹੋ ਗਈਆਂ। ਸਾਧ ਸੰਗਤ ਦਾਜ ਵਾਲੇ ਦਾਜ ਨਾ ਮੰਗੋ, ਜਿਹਨਾਂ ਧੀ ਦੇਤੀ ਉਹਨਾਂ ਸਭ ਕੁਝ ਦੇਤਾ। ਬਾਪ ਦੇ ਮਾਂ ਸਾਧ ਸੰਗਤ ਜੀ ਧੀ ਨੂੰ ਜਵਾਨ ਕਰਦੀ ਆ, ਵੀਹ ਸਾਲ ਪਾਲਦੀ ਆ, ਫੇਰ ਸਾਧ ਸੰਗਤ ਜੀ ਉਹ ਦਾਜ ਦੀ ਖਾਤਰ ਮਾਰੀ ਜਾਂਦੀ ਆ। ਆਪਾਂ ਧੀ ਦਾ ਦਾਜ ਲੈ ਕੇ ਰੱਜ ਲਾਂਗੇ? ਨਹੀਂ ਰੱਜ ਸਕਦੇ। ਸਾਧ ਸੰਗਤ ਜੀ ਧੀਆਂ ਤੋਂ ਦਾਜ ਨਾ ਮੰਗੋ, ਧੀ ਮੰਗੋ। ਧੀ ਸਾਨੂੰ ਗੁਣਾਂ ਵਾਲੀ ਮਿਲ ਜਾਵੇ। ਮੈਂ ਬੇਨਤੀ ਕਰਦਾ ਬੇਟੇ ਤੇ ਬੇਟੀ ਨੂੰ, ਇਹ ਵਧਾਈਆਂ ਦੇ ਪਾਤਰ ਹੈ। ਤੁਸੀਂ ਬੇਟਾ ਗੁਰੂ ਵਾਲੇ ਬਣੋ, ਅੰਮ੍ਰਿਤ ਛਕ ਕੇ ਆਪਣੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਆਪਣਾ ਪਿਤਾ ਬਣਾਓ, ਮਾਤਾ ਸਾਹਿਬ ਕੌਰ ਨੂੰ ਆਪਣੀ ਮਾਂ ਬਣਾਓ ਤੇ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਯੋਧੇ ਭਗਤ ਸੂਰਮੇ ਪੈਦਾ ਹੋਣਗੇ। ਤੇ ਆਓ ਸਾਧ ਸੰਗਤ ਜੀ, ਮੈਂ ਇੰਨਾ ਕੁਛ ਕਹਦਾ ਹਿੰਮਤ ਦਾ ਜਾਚਕਾਂ ਤੇ ਹੁਣ ਕੜਾਹ ਪ੍ਰਸਾਦ ਦੀਆਂ ਦੇਗਾਂ ਵਰਤਣਗੀਆਂ। ਦੇਗਾਂ ਤੋਂ ਉਪਰੰਤ ਜੋ ਵੀ ਗੁਰੂ ਕਾ ਲੰਗਰ ਸੰਗਤ ਵੱਲੋਂ ਤਿਆਰ ਹੈ ਉਹ ਛਕ ਕੇ ਜਾਣਾ। ਆਓ ਸੰਗਤਾਂ ਨੂੰ ਪਹਿਲਾਂ ਆਪਾਂ ਜੋੜੀ ਦੇ ਜੋੜੇ ਨੂੰ ਗੁਰੂ ਘਰ ਵੱਲੋਂ ਜੋ ਬਖਸ਼ਿਸ਼ ਹੈ ਸਿਰਪਾ ਉਹ ਸਨਮਾਨਿਤ ਕੀਤਾ ਜਾਣਾ ਹੈ। ਉਸ ਤੋਂ ਬਾਅਦ ਲੜਕੀ ਦੇ ਬਾਪ ਨੂੰ, ਲੜਕੀ ਦੇ ਪਿਤਾ ਨੂੰ ਕੀਤਾ ਜਾਣਾ ਹੈ। ਤੇ ਸਾਧ ਸੰਗਤ ਜੀ ਉਸ ਤੋਂ ਬਾਅਦ ਜਿਹੜੇ ਸਾਡੇ ਹੋਰ ਵੀ ਸੱਜਣ ਸਾਡੇ ਜਿਹੜੇ ਗ੍ਰੰਥੀ ਸਾਹਿਬ ਬੁੱਲੇਵਾਲ ਦੇ, ਇਹਨਾਂ ਨੂੰ ਪਹਿਲਾਂ ਸਨਮਾਨਿਤ ਹੋਵੇਗਾ, ਇਸ ਤੋਂ ਬਾਅਦ ਫਿਰ ਜੋੜੇ ਨੂੰ, ਫਿਰ ਲੜਕੀ ਦੇ ਬਾਪ ਨੂੰ ਤੇ ਲੜਕੀ ਦੇ ਲੜਕੇ ਦੇ ਪਿਤਾ ਨੂੰ ਹੋਊਗਾ। ਆਓ ਸਾਹਿਬ।
ਉਹ ਕਿੱਥੇ ਕੈਮਰਾ ਸੈੱਟ ਕੀਤਾ ਹੋਇਆ ਵਾ? ਉਹ ਕੈਮਰਾ ਸੈੱਟ ਕਰ ਯਾਰ, ਕੈਮਰਾ ਸੈੱਟ ਕਰ ਦੇ, ਕੋਈ ਛੱਡ ਦੇ ਡਾਟਾ ਕੇ ਬਈ, ਉੱਥੇ ਹੀ ਕੈਮਰਾ ਸੈੱਟ ਕਰ ਦੇ। ਫੜਾ ਦੇ, ਫੜਾ ਦੇ ਫਟਾਫਟ, ਫੜਾ ਦੇ, ਫੜਾ ਦੇ, ਫੜਾ ਦੇ ਯਾਰ ਫਟਾਫਟ, ਲਾ ਦੇ ਫਟਾਫਟ।
ਇੱਧਰ ਹੋਏ ਦੇਖਿਓ ਜੀ ਬਾਬਾ ਜੀ, ਪਿੱਛੇ ਲਾਇਆ, ਬੈਕ ਸਾਈਡ ਤੇ ਲਾਇਆ।
ਸੋ ਮੈਂ ਬੇਨਤੀ ਕਰਾਂ
ਕੰਮ ਕੁਮ ਕਰ ਲਿਆ ਕਰੋ ਕੋਈ, ਇਹ ਦਿੱਤੇ ਹੀ ਲੱਗੇ ਰਹਿੰਦੇ ਤੁਸੀਂ।
ਬਾਬਾ ਜੀ ਨੂੰ ਕਿ ਜਿਹੜੇ ਪਤਵੰਤੇ ਸੱਜਣ ਆਏ ਨੇ, ਜਿਵੇਂ ਜਿਵੇਂ ਸਾਰਿਆਂ ਨੂੰ ਸਤਿਕਾਰ ਦਿਓ।
ਕੰਮ ਕਰ ਲਿਆ ਕਰੋ ਕੰਮ, ਫੋਨ ਤੇ ਲੱਗੇ ਰਹਿੰਦੇ ਆ।
ਸਾਡੇ ਵਿੱਚ ਦਵਿੰਦਰ ਸਿੰਘ ਜੀ ਸਮਰਾਲਾ, ਸਾਡੇ ਆੜ੍ਹਤੀ ਸਾਹਿਬ ਇਲਾਕੇ ਦੇ, ਉਹ ਵੀ ਆਏ ਨੇ ਇੱਥੇ, ਆਉਣ ਦੇ ਨਾਲ ਨਿੱਘਾ ਸਵਾਗਤ। ਤੇ ਬਾਬਾ ਜੀ ਸਰੋਪੇ ਸੰਗਤ ਨੂੰ ਪਾ ਰਹੇ ਨੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਰਦਾਰ ਸਾਹਿਬ ਸਰਦਾਰ ਸੇਵਾ ਸਿੰਘ ਜੀ, ਉਹਨਾਂ ਨੂੰ ਮਹਾਂਪੁਰਸ਼ਾਂ ਵੱਲੋਂ ਸਰੋਪੇ ਦਾ ਪ੍ਰਾਪਤ ਹੋ ਰਹੀ ਹੈ ਜੀ। ਬੋਲੇ ਸੋ ਨਿਹਾਲ। ਸਾਡੇ ਬਹੁਤ ਸਤਿਕਾਰਯੋਗ ਸਰਦਾਰ ਦਵਿੰਦਰ ਸਿੰਘ ਜੀ ਆਰਤੀ ਸਾਹਿਬ, ਜਿਹੜੇ ਕਿ ਆਨੰਦ ਕਾਰਜਾਂ ਦੇ ਵਿੱਚ ਪਹੁੰਚੇ ਨੇ, ਉਹਨਾਂ ਨੂੰ ਵੀ ਗੁਰੂ ਘਰੋਂ ਸਰੋਪੇ ਦਾ ਦਿੱਤੀ ਜਾ ਰਹੀ ਹੈ। ਬੋਲੇ ਸੋ ਨਿਹਾਲ। ਸਰਦਾਰ ਸ਼ੇਰ ਸਿੰਘ ਜੀ ਰਾਣਾ ਯੂ ਐਸ ਏ ਵਾਲੇ ਢਾਡੀ ਜਥਾ, ਉਹਨਾਂ ਨੂੰ ਵੀ ਸਰੋਪੇ ਦਾ ਦਿੱਤੀ ਜਾ ਰਹੀ। ਬੋਲੇ ਸੋ ਨਿਹਾਲ। ਸਰਦਾਰ ਰੋਸ਼ਨ ਸਿੰਘ ਜੀ ਸਾਗਰ ਜੀ, ਉਹਨਾਂ ਨੂੰ ਵੀ ਮਹਾਂਪੁਰਸ਼ਾਂ ਵੱਲੋਂ ਸਰੋਪੇ ਦੀ ਦਾਤ ਦਿੱਤੀ ਜਾ ਰਹੀ ਹੈ। ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸੌ
ਕੈਮਰਾ ਸੈੱਟ ਕਰੀ।
ਸਾਡੇ ਬਹੁਤ ਸਤਿਕਾਰਯੋਗ ਪੱਤਰਕਾਰ ਸਾਹਿਬ, ਉਹ ਵੀ ਆ ਕੇ ਆਪਣਾ ਸਰੋਪਾ ਪ੍ਰਾਪਤ ਕਰਨਗੇ।
ਸੋ ਸਾਡੇ ਪਰਮਿੰਦਰ ਸਿੰਘ ਜੀ ਚੰਡੀਗੜ੍ਹ ਤੋਂ ਵੀ ਟੀਮ ਆਈ, ਉਹਨਾਂ ਨੂੰ ਬੇਨਤੀ ਉਹ ਵੀ ਆ ਜਾਓ, ਉਹ ਵੀ ਸਰੋਪੇ ਲੈਣ ਆਏ ਜਾਏ।
ਗੁਰੂ ਸਾਹਿਬ ਤੇ ਕਰ, ਗੁਰੂ ਸਾਹਿਬ ਤੇ।
ਇਤੋਂ ਬੀਬਾ ਪ੍ਰੇਮਲਤਾ ਜੀ, ਮੈਡਮ ਜੀ, ਉਹਨਾਂ ਨੂੰ ਬੇਨਤੀ ਹੋ ਕਿ ਨੇੜੇ ਆ ਜਾਓ।
ਐਦੋਂ ਬੀਬਾ ਸਾਡੇ ਮੈਡਮ ਪ੍ਰੇਮਲਤਾ ਜੀ ਲੁਧਿਆਣੇ ਤੋਂ, ਡੀਐਮਸੀ ਤੋਂ ਡਾਕਟਰ। ਸੋ ਮੀਤਾ ਜੀ, ਤੁਸੀਂ ਆਓ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆ ਜੀ ਬੀਬਾ ਸੁਖਵਿੰਦਰ ਕੌਰ ਜੀ ਮਲਾਏ। ਬੋਲੇ ਸੋ ਨਿਹਾਲ। ਸੋ ਬੀਬਾ ਮੀਤਾ ਜੀ, ਡਾਕਟਰ ਡੀਐਮਸੀ। ਬੋਲੇ ਸੋ ਨਿਹਾਲ। ਆਉਣ ਵਾਲੇ ਸਮੇਂ ਦੇ ਵਿੱਚ ਆਜੋ ਆਜੋ ਭਾਈ ਸਾਹਿਬ, ਆਜੋ। ਇਹ ਪੰਜਾਬ ਚੈਨਲ ਤੋਂ ਜਿਹੜੇ ਬੜੀ ਵੱਡੀ ਸੇਵਾ ਨਿਭਾ ਰਹੇ, ਉਹਨਾਂ ਨੂੰ ਬੇਨਤੀ, ਉਹ ਵੀ ਆਪਣੇ ਆ ਫੋਟੋ ਲਗਾ ਦੀ ਆ ਹੋ ਬਾਤ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆ ਫੋਟੋ ਲਾ। ਸਾਡੇ ਬਹੁਤ ਹੀ ਪਿਆਰੇ ਮਿੱਤਰ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਬੜੇ ਵੱਡੇ ਪੱਧਰ ਤੇ ਪਹਿਲਾਂ ਵੀ ਪਹੁੰਚਾਇਆ ਤੇਈ ਤਰੀਕ ਦਾ, ਇਹਨਾਂ ਨੇ ਇਸ ਪ੍ਰੋਗਰਾਮ ਲਈ ਆਹ ਪ੍ਰੋਗਰਾਮ ਜਿਹੜਾ ਕਿਰਪਾ ਕੀਤੀ। ਹੋਰ ਸਾਡੇ ਵੀਰ ਜੀ, ਬੋਲੇ ਸੋ ਨਿਹਾਲ। ਦਿਓ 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 ਜੀ ਸਾਨੂੰ।
ਸਰਪੰਚ ਸਾਹਿਬ ਆਓ। ਸਰਦਾਰ ਸਾਹਿਬ ਸਰਦਾਰ ਪ੍ਰੇਮ ਸਿੰਘ ਜੀ, ਉਹ ਵੀ ਆਪਣਾ ਆਪਣਾ ਸਰੋਪਾ ਪ੍ਰਾਪਤ ਕਰਨ ਜੀ। ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਰਦਾਰ ਸਾਹਿਬ ਸਰਦਾਰ ਗੁਰਦੀਪ ਸਿੰਘ ਜੀ, ਮੈਂਬਰ ਪੰਚਾਇਤ ਪਿੰਡ ਬੁੱਲੇਵਾਲ, ਉਹ ਵੀ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰਨਗੇ। ਸਰਦਾਰ ਸਾਹਿਬ ਸਰਦਾਰ ਸਾਡੇ ਵੱਡੇ ਵੀਰ ਸਰਦਾਰ ਅਮਰਜੀਤ ਸਿੰਘ ਜੀ, ਉਹ ਵੀ ਗੁਰੂ ਘਰ ਦੀ ਦਾਤ ਸੇਵਾ ਪ੍ਰਾਪਤ ਕਰਨਗੇ। ਸਤਿ ਸ੍ਰੀ ਅਕਾਲ।
ਇਹਦੀ ਲਾਈਟ ਤਾਂ ਲੱਗਦੀ, ਉਹਦੀ ਨਹੀਂ ਲੱਗਦੀ ਉਹਦੀ ਲਾਈਟ। ਬਾਬਾ ਇਹਦੀ
ਸਾਡੇ ਬਹੁਤ ਹੀ ਸਤਿਕਾਰਯੋਗ ਛੋਟੇ ਵੀਰ ਪਿੰਡ ਉਧਰਵਾਲ ਤੋਂ ਫੌਜੀ ਸਾਹਿਬ, ਉਹ ਵੀ ਮਹਾਂਪੁਰਸ਼ਾਂ ਤੋਂ ਸਰੋਪਾ ਪ੍ਰਾਪਤ ਕਰਦੇ।
Hello hello hello.
Sat Sri ਅਕਾਲ। ਸਰਦਾਰ ਸਾਡਾ ਵੀਰ ਉਧਰਵਾਲ ਤੋਂ ਮੰਨਾ ਵੀਰ, ਉਹ ਵੀ ਆ ਕੇ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਪ੍ਰਾਪਤ ਕਰਨਗੇ। ਇਹ ਜੋ ਕਿ ਗੈਸ ਸਿਲੰਡਰ ਵਾਲਾ ਸਾਡਾ ਵੀਰ ਮੰਨਾ ਉਧਰਵਾਲ ਤੋਂ, ਇਹਨਾਂ ਨੇ ਪੱਖੇ ਦੀ ਸੇਵਾ ਕੀਤੀ ਹੈ, ਸੰਗਤਾਂ ਵਾਸਤੇ, ਹਵਾ ਵਾਸਤੇ ਪੱਖੇ ਸੇਵਾ ਕੀਤੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਬੇਟੀ ਨੂੰ ਦਾਜ ਵਾਸਤੇ ਮੰਨੇ ਵੱਲੋਂ ਪੱਖਾ ਦਿੱਤਾ ਗਿਆ ਹੈ ਜੀ। ਹੋਰ ਵੀ ਇਲਾਕੇ ਦੇ ਬਹੁਤ ਮੇਰੇ ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਹੈ ਭਾਈ, ਇਹ ਜਿਹੇ ਦਾਨ ਵਿੱਚ ਵੱਧ ਤੋਂ ਵੱਧ ਕਰਕੇ ਦਾਨ ਪਾਇਆ ਕਰੋ। ਸਾਡੇ ਸਤਿਕਾਰਯੋਗ ਬਹੁਤ ਹੀ ਬਾਬਾ ਜਗੀਰ ਸਿੰਘ ਜੀ, ਉਹਨਾਂ ਨੂੰ ਵੀ ਮੇਰੇ ਵੱਡੇ ਵੀਰ ਅਮਰਜੀਤ ਸਿੰਘ ਜੀ, ਸ਼ੇਰ ਸਿੰਘ ਜੀ ਬਾਬਾ ਸਨਮਾਨਿਤ ਕਰਨਗੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਚਾਚੂ ਬਾਜਾ ਮਾਰੀ ਜਾ ਰਹੇ ਆ।
ਆਹ ਫੜਾਇਆ ਕਾਹਤੋਂ ਇਹਨੂੰ? ਐਂਗਲ ਚੇਂਜ ਕਰ ਦੇ।
ਇਹ ਗੋਲ ਕੇ ਆਪਣਾ।
ਬਾਬਾ।
ਜਾ।